ਹੋ ਜਰੀਆਂ ਜਾਣ ਨਾ ਜਾਣ ਤੇਰੇ ਦੀਆਂ ਗੱਲਾਂ ਛਿੜੀਆਂ ਨੀ, ਹਾਏ ਇੱਕ ਲੈ ਠੇਕੇ ਤੋਂ ਵਧੀਆ ਤੇ ਬਿੱਲੋ ਦੱਸਦੀਆਂ ਗਿਰੀਆਂ ਨੀ। ਹੋ ਇਕੱਠੇ ਮੋਟਰ ਤੇ ਹੋ ਜਾਂਦੇ ਬਿੱਲੋ ਯਾਰ ਲੰਗੋਟੀ ਦੇ, ਫਿਰ ਤੇਰੇ ਗਮ ਵਿੱਚ ਚੱਲਦੇ ਗਾਣੇ ਸਾਬਰ ਕੋਟੀ ਦੇ। ਓਏ ਤੇਰੇ ਗਮ ਵਿੱਚ ਚੱਲਦੇ ਗਾਣੇ ਸਾਬਰ ਕੋਟੀ ਦੇ, ਫਿਰ ਤੇਰੇ ਗਮ ਵਿੱਚ ਚੱਲਦੇ ਗਾਣੇ ਸਾਬਰ ਕੋਟੀ ਦੇ। ਹੂੰ ਹਾਏ ਜਦ ਲਿਸਟ ਮੈਂਡ ਤੇ ਚੜ ਜਾਂਦੀ ਕਲਯੁਗੀ ਜ਼ਮਾਨੇ ਦੀ, ਆ ਫੇਰ ਹੁਸਨ ਦੀਆਂ ਪੱਟੀਆਂ ਨੂੰ ਬਿੱਲੋ ਵੱਜਦੇ ਤਾਨੇ ਨੀ। ਹੋ ਸਦਾ ਸਲਾਮਤ ਰੱਖੇ ਨੀ ਰੱਬ ਵੱਡੇ ਵੀਰੇ ਨੂੰ, ਫਿਰ ਕਿਹੜਾ ਚੁੱਪ ਕਰਾਵੇ ਚਾਨਕ ਵਾਲੇ ਹੀਰੇ ਨੂੰ। ਓਏ ਕਿਹੜਾ ਚੁੱਪ ਕਰਾਵੇ ਚਾਨਕ ਵਾਲੇ ਹੀਰੇ ਨੂੰ, ਫਿਰ ਕਿਹੜਾ ਚੁੱਪ ਕਰਾਵੇ ਚਾਨਕ ਵਾਲੇ ਹੀਰੇ ਨੂੰ। ਹੂੰ ਦਿਲ ਕਦੇ ਕਦੇ ਤਾਂ ਕਰਦਾ ਏ ਗੱਲ ਸਿਰੇ ਹੀ ਲਾ ਦੇਵਾਂ, ਆ ਬਾਕੀ ਬਚਦੀ ਜ਼ਿੰਦਗੀ ਮਾਨ ਦੇ ਨਾਲ ਖਵਾ ਦੇਵਾਂ। ਹਾਏ ਦੁਸ਼ਮਣ ਫਿਰਦੇ ਮਾਂ ਬੋਲੀ ਦੇ ਪਿੱਛੇ ਅੱਗੇ ਨੀ, ਹੋ ਤੱਤੀ ਹਵਾ ਗੁਰਦਾਸ ਮਾਨ ਨੂੰ ਕਦੇ ਨਾ ਲੱਗੇ ਨੀ। ਆ ਤੱਤੀ ਹਵਾ ਗੁਰਦਾਸ ਮਾਨ ਨੂੰ ਕਦੇ ਨਾ ਲੱਗੇ ਨੀ। ਹਾਏ ਤੱਤੀ ਹਵਾ ਮੇਰੇ ਮਾਨ ਬਾਬੇ ਨੂੰ ਕਦੇ ਨਾ ਲੱਗੇ ਨੀ। ਆਵੇਂ ਸਾਡੇ ਨਾਲ, ਆਵੇਂ ਸਾਡੇ ਨਾਲ, ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾ, ਬੱਲੇ ਓ ਚਲਾਕ ਸੱਜਣਾ ਸੱਜਣਾ, ਓ ਬੱਲੇ ਓ ਚਲਾਕ ਸੱਜਣਾ ਸੱਜਣਾ, ਓ ਬੱਲੇ ਓ ਚਲਾਕ। ਹੂੰ ਹਾਏ ਰੋਂਦੀਆਂ ਜਰੀਆਂ ਜਾਣ ਨਾ ਗਲੀਆਂ ਪਿੰਡ ਜਲਾਲ ਦੀਆਂ, ਓਏ ਕਿਹੜਾ ਗਾਊ ਕਲੀਆਂ ਮਾਣਕਾ ਤੇਰੇ ਨਾਲ ਦੀਆਂ। ਹਾਏ ਇੱਕੋ ਡਿਮਾਂਡ ਏ ਦਿਲ ਦੀ, ਵੇਖੀ ਦਿਲ ਨਾ ਤੋੜੀ ਵੇ। ਹਾਏ ਰੋ ਰੋ ਤਰਲੇ ਪਾ ਰੱਬਾ ਸਾਡਾ ਮਾਣਕ ਮੋੜੀ ਵੇ। ਓ ਰੋ ਰੋ ਤਰਲੇ ਪਾ ਰੱਬਾ ਸਾਡਾ ਮਾਣਕ ਮੋੜੀ ਵੇ। ਹਾਏ ਰੋ ਰੋ ਤਰਲੇ ਪਾ ਰੱਬਾ ਸਾਡਾ ਮਾਣਕ ਮੋੜੀ ਵੇ। ਹਾਏ ਰੋ ਰੋ ਤਰਲੇ ਪਾ ਰੱਬਾ ਸਾਡਾ ਮਾਣਕ ਮੋੜੀ ਵੇ। ਹਾਏ ਰੋ ਰੋ ਤਰਲੇ ਪਾ ਰੱਬਾ ਸਾਡਾ ਮਾਣਕ ਮੋੜੀ ਵੇ।
Thank you ਜੀ,
ਲਓ ਜੀ, ਦੇਸੀ ਪੰਜਾਬ ਦੀ ਦੇਸੀ ਸੱਥ ਲੱਗੀ ਸੀ ਪਿੰਡ ਧਰਮਪੁਰਾ ਦੇ ਵਿੱਚ, ਇੱਥੇ ਹੁੰਦੀ ਹੈ ਸਮਾਪਤ। ਬਾਈ r nait, ਅੱਜ ਤਾਂ ਬੜਾ ਸਵਾਦ ਆਇਆ ਯਾਰ।
Thank you ਬਾਈ। ਸੋ ਮੈਂ welcome ਕਰਦਾ ਦੇਸੀ ਪੰਜਾਬ ਜੋਸ਼ ਟੀਵੀ ਦੀ ਸਾਰੀ ਟੀਮ ਦਾ, ਜਿੰਨੇ ਇੱਥੇ ਬਹੁਤ ਦੂਰ ਤੋਂ ਮੇਰੇ ਪਿੰਡ ਦੇ ਵਿੱਚ ਸਪੈਸ਼ਲੀ ਪਹੁੰਚੇ, ਮੈਂ ਦਿਲੋਂ thanks ਕਰਦਾ।
ਮੈਂ ਕਿਹਾ ਛੇ ਘੰਟੇ ਲੱਗੇ ਹੁਣ ਤੇ ਤੁਹਾਡੇ ਪਿੰਡ।
ਜ਼ਿਆਦਾ ਲੱਗ ਜਾਣੇ ਸੀ ਭਾਈ, ਬਹੁਤ ਛੇਤੀ ਆ ਗਏ ਫਿਰ ਵੀ ਤੁਸੀਂ।
ਮੈਂ ਕਿਹਾ ਤੁਸੀਂ ਬਾਰਾਂ ਘੰਟੇ ਵੀ ਦੂਰ ਹੁੰਦੇ ਤਾਂ ਵੀ ਆ ਜਾਣਾ।
Thank you Bhai, thank you, thank you, thank you, thank you, thank you, thank you,
ਬਹੁਤ ਬਹੁਤ ਸ਼ੁਕਰੀਆ। ਜਿਹੋ ਜਿਹੀ ਤੁਹਾਡੀ ਆਵਾਜ਼ ਹੈ, ਜੀ ਕਰਦਾ ਮੈਂ ਕਿਹਾ ਤਿੰਨ ਚਾਰ ਦਿਨ ਲੱਗ ਜਾਣ ਤੁਹਾਡੇ ਤੇ।
thank you Bhai, thank you. ਕੋਈ ਗੱਲ ਨਹੀਂ ਬਾਈ।
ਬਹੁਤ ਬਹੁਤ ਸ਼ੁਕਰੀਆ। ਲਓ ਜੀ, ਅਗਲੀ ਵਾਰ ਕਿਸੇ ਹੋਰ ਪਿੰਡ ਵਿੱਚ ਕਿਸੇ ਹੋਰ ਗਾਇਕ, ਗਾਇਕਾ ਜਾਂ ਕਿਸੇ ਮਹਾਨ ਹਸਤੀ ਦੇ ਤੁਹਾਨੂੰ ਰੂਬਰੂ ਕਰਾਵਾਂਗੇ। ਤਦ ਤੱਕ ਗੁਰਨਾਮ ਸਿੱਧੂ ਮੰਗਦਾ ਇਜਾਜ਼ਤ, ਰੱਬ ਰਾਖਾ।
ਜੇ ਮੁੰਡਿਆ ਵੇ ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆ ਵੇ ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।